ਟੀਮ ਹਿਊਮਨ ਸਰਵਿਸ ਸੋਸਾਇਟੀ ਨੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਦੇ ਸਮਰਥਨ ਵਿੱਚ ਮੁੱਖ ਦਫ਼ਤਰ ਤੋਂ ਕੈਂਡਲ ਮਾਰਚ ਕੱਢਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਉਹਨਾਂ ਦੀ ਟੀਮ ਨੇ ਭਾਗ ਲਿਆ। ਇਸ ਤੇ ਪ੍ਰਦੇਸ਼ ਦੇ ਪ੍ਰਧਾਨ ਜਤਿੰਦਰ ਸ਼ਰਮਾ ਨੇ ਕਿਹਾ ਕਿ ਇਹ ਲੜਾਈ ਸਿਰਫ ਉਹਨਾਂ ਦੀ ਨਹੀਂ, ਪੰਜਾਬ ਅਤੇ ਦੇਸ਼ ਦੇ ਲੋਕਾਂ ਨੂੰ ਵੀ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਹੈ। ਕਿਸਾਨ ਨਹੀਂ ਤਾਂ ਅੰਨ ਨਹੀਂ। ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਸਾਡੀ ਪੂਰੀ ਟੀਮ ਪੂਰੇ ਪੰਜਾਬ ਵਿੱਚ ਉਹਨਾਂ ਦੇ ਨਾਲ ਹੈ ਅਤੇ ਟੀਮ ਉਹਨਾਂ ਦੀ ਲੰਬੀ ਉਮਰ ਦੀ ਅਰਦਾਸ ਵੀ ਕਰਦੀ ਹੈ। ਇਸ ਮੌਕੇ ਤੇ ਪ੍ਰਦੇਸ਼ ਪ੍ਰਧਾਨ ਜਤਿੰਦਰ ਸ਼ਰਮਾ, ਸੇਵਾ ਨਿਵ੍ਰਿਤ ਐਸਐਸਪੀ ਪਵਨ ਕੁਮਾਰ, ਸੇਵਾ ਨਿਵ੍ਰਿਤ ਐਸਐਸਪੀ ਸੁਸ਼ੀਲ ਕੁਮਾਰ ਅਤੇ ਵੱਡੀ ਗਿਣਤੀ ਵਿੱਚ ਟੀਮ ਦੇ ਮੈਂਬਰ ਮੌਜੂਦ ਸਨ।
ਡੱਲੇਵਾਲ ਦੀ ਸੋਚ ਤੇ, ਡੱਲੇਵਾਲ ਦੀ ਸੋਚ ਤੇ। No farmer, no food. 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 No farmer. Dallewal ਦੀ ਸੋਚ ਤੇ, ਡੱਲੇਵਾਲ ਦੀ ਸੋਚ ਤੇ। ਨੋ ਫਾਰਮਰ।
ਹਾਂਜੀ ਸਰ, ਅੱਜ ਤੁਸੀਂ ਕਿਸ ਵਿਸ਼ੇ ਦੇ ਪ੍ਰੋਗਰਾਮ ਰੱਖਿਆ ਹੈ?
ਇਹ ਸਾਡੇ ਜੋ ਹਿਊਮਨ ਸਰਵਿਸ ਸੋਸਾਇਟੀ ਪੂਰੇ ਪੰਜਾਬ ਵੱਲੋਂ ਸਾਰੇ ਹੀ ਅਲੱਗ-ਅਲੱਗ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਦੇ ਜੋ ਆਪਣਾ ਸੀਗੇ ਕੈਂਡਲ ਮਾਰਚ ਕੀਤੀ ਗਈ ਹੈ ਆਪਣੇ ਸਾਰੇ ਪੰਜਾਬ ਵੱਲੋਂ, ਪੰਜਾਬ ਦੇ ਵਿੱਚ ਸਾਡੀ ਟੀਮ ਵੱਲੋਂ। ਤੇ ਜੋ ਅੱਜ ਪਟਿਆਲਾ ਵਿੱਚ ਸਾਡੀ ਭੈਣਾਂ, ਮਾਵਾਂ ਤੇ ਜੋ ਸਾਡੇ ਜਿੰਨੇ ਵੀ ਮੈਂਬਰ ਸਨ, ਉਹ ਸਾਰੇ ਨਾਲ ਲੈ ਕੇ ਕੈਂਡਲ ਮਾਰਚ ਕੀਤੀ ਗਈ ਹੈ। ਇਹ ਸਾਡੇ ਟੀਮ ਵੱਲੋਂ ਛੋਟਾ ਜਿਹਾ ਉਪਰਾਲਾ, ਜੋ ਕਿ ਕਿਸਾਨ ਉੱਥੇ ਜੋ ਅੱਜ 28ਵਾਂ 29ਵਾਂ ਦਿਨ ਹੋ ਗਿਆ ਹੈ, ਉਹਨਾਂ ਨੂੰ ਸਿਹਤ ਵਿਗੜਦੀ ਜਾ ਰਹੀ ਹੈ। ਸਰਕਾਰਾਂ ਦਾ ਕਿਸੇ ਦਾ ਉਹਦੇ ਵੱਲ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਉਹਨਾਂ ਦਾ ਇਸ ਚੀਜ਼ ਦਾ ਜੋ ਜਿਸ ਕਰਕੇ ਉਹ ਮੁੱਦੇ ਤੇ ਬੈਠੇ ਨੇ ਉੱਥੇ, ਉਹਨਾਂ ਦਾ ਜਲਦੀ ਜਲਦੀ ਹੱਲ ਕੀਤਾ ਜਾਵੇ। ਤੇ ਜੋ ਅਸੀਂ ਉਹਨਾਂ ਦੇ ਲੰਬੀ ਉਮਰ ਵਾਸਤੇ ਪ੍ਰੇਅਰ ਵੀ ਕੀਤੀ ਹੈ ਤੇ ਕੈਂਡਲ ਜਲਾ ਕੇ ਸਾਡੀ ਸਾਰੀ ਟੀਮ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਜਲਦੀ ਜਲਦੀ ਸਵਸਥ ਹੋਣ ਤੇ ਉਹਨਾਂ ਦੀ ਮੰਗਾਂ ਪੰਜਾਬ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਹਾਂ ਤੇ ਪੰਜਾਬ ਸੈਂਟਰ ਗਵਰਨਮੈਂਟ ਤੋਂ ਵੀ ਜਲਦੀ ਤੋਂ ਜਲਦੀ ਉਹਨਾਂ ਦਾ ਹੱਲ ਕੱਢਿਆ ਜਾਵੇ, ਜੋ ਕਿ ਅੱਜ ਮਰਨ ਦੇ ਬਿਲਕੁਲ ਬਹੁਤ ਕਰੀਬ ਪਹੁੰਚੇ ਹੋਏ ਨੇ। ਉਹ ਇਹ ਆਉਣ ਦਾ ਉਡੀਕ ਨਾ ਕਰੋ। ਇਸ ਕਰਕੇ ਮੈਂ ਚਾਹੁੰਦਾ, ਸਾਡੀ ਟੀਮ ਵੱਲੋਂ ਦਰਖਾਸਤ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਜਗਜੀਤ ਸਿੰਘ ਡੱਲੇਵਾਲ ਜੀ ਦੀ ਜੋ ਜਿਸ ਕਰਕੇ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੀ ਜਲਦੀ ਜਲਦੀ ਸੁਣਵਾਈ ਕੀਤੀ ਜਾਵੇ। ਧੰਨਵਾਦ।
ਜੀ ਦੇ ਨਾਲ ਹਿਊਮਨ ਰਾਈਟਸ ਸੁਸਾਇਟੀ, ਜੋ ਕਿ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਜਨਰਲ ਵਰਗ ਤੇ ਐਸਸੀ ਵਰਗ ਦੇ ਹੱਕਾਂ ਲਈ, ਸਾਰੇ ਵਰਗ ਦੇ ਲਈ ਕੰਮ ਕਰਦੀ ਹੈ, ਉਹਨਾਂ ਨੇ ਇਹ ਧਰਨਾ ਅੱਜ ਕਿਸਾਨਾਂ ਦੇ ਹੱਕ ਵਿੱਚ ਲਾਇਆ, ਤਾਂ ਜੋ ਸਾਡਾ ਐਸਸੀ ਸਮਾਜ ਤੇ ਮੈਂ ਪਟਿਆਲੇ ਦੇ ਚੇਅਰਮੈਨ ਹੋਣ ਦੇ ਬਾਵਜੂਦ ਉਸ ਦੇ ਪੂਰੇ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਸਾਡਾ ਪੂਰਾ ਸਮਾਜ ਜਿੱਥੇ ਸਾਡੀ ਡਿਊਟੀ ਲਾਣਗੇ ਜਤਿੰਦਰ ਜੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਬਰਾਬਰ ਮਿਲਾਂਗੇ। ਜੈ ਭੀਮ,
ਜੈ ਭਾਰਤ, ਜੈ ਸੰਵਿਧਾਨ।
ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਜੈ ਜਵਾਨ, ਜੈ ਕਿਸਾਨ! ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। No farmer, no food! No farmer, no food! No farmer, no food! No farmer, no food!
ਹਾਂਜੀ ਸਰ, ਅੱਜ ਤੁਸੀਂ ਕਿਸ ਵਿਸ਼ੇ ਦੇ ਪ੍ਰੋਗਰਾਮ ਰੱਖਿਆ ਹੈ?
ਇਹ ਸਾਡੇ ਜੋ ਹਿਊਮਨ ਸਰਵਿਸ ਸੋਸਾਇਟੀ ਪੂਰੇ ਪੰਜਾਬ ਵੱਲੋਂ ਸਾਰੇ ਹੀ ਅਲੱਗ-ਅਲੱਗ ਸ਼ਹਿਰਾਂ ਵਿੱਚ ਇਸੇ ਤਰ੍ਹਾਂ ਦੇ ਜੋ ਆਪਣਾ ਸੀਗੇ ਕੈਂਡਲ ਮਾਰਚ ਕੀਤੀ ਗਈ ਹੈ ਆਪਣੇ ਸਾਰੇ ਪੰਜਾਬ ਵੱਲੋਂ, ਪੰਜਾਬ ਦੇ ਵਿੱਚ ਸਾਡੀ ਟੀਮ ਵੱਲੋਂ। ਤੇ ਜੋ ਅੱਜ ਪਟਿਆਲਾ ਵਿੱਚ ਸਾਡੀ ਭੈਣਾਂ, ਮਾਵਾਂ ਤੇ ਜੋ ਸਾਡੇ ਜਿੰਨੇ ਵੀ ਮੈਂਬਰ ਸਨ, ਉਹ ਸਾਰੇ ਨਾਲ ਲੈ ਕੇ ਕੈਂਡਲ ਮਾਰਚ ਕੀਤੀ ਗਈ ਹੈ। ਇਹ ਸਾਡੇ ਟੀਮ ਵੱਲੋਂ ਛੋਟਾ ਜਿਹਾ ਉਪਰਾਲਾ, ਜੋ ਕਿ ਕਿਸਾਨ ਉੱਥੇ ਜੋ ਅੱਜ 28ਵਾਂ 29ਵਾਂ ਦਿਨ ਹੋ ਗਿਆ ਹੈ, ਉਹਨਾਂ ਨੂੰ ਸਿਹਤ ਵਿਗੜਦੀ ਜਾ ਰਹੀ ਹੈ। ਸਰਕਾਰਾਂ ਦਾ ਕਿਸੇ ਦਾ ਉਹਦੇ ਵੱਲ ਧਿਆਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਉਹਨਾਂ ਦਾ ਇਸ ਚੀਜ਼ ਦਾ ਜੋ ਜਿਸ ਕਰਕੇ ਉਹ ਮੁੱਦੇ ਤੇ ਬੈਠੇ ਨੇ ਉੱਥੇ, ਉਹਨਾਂ ਦਾ ਜਲਦੀ ਜਲਦੀ ਹੱਲ ਕੀਤਾ ਜਾਵੇ। ਤੇ ਜੋ ਅਸੀਂ ਉਹਨਾਂ ਦੇ ਲੰਬੀ ਉਮਰ ਵਾਸਤੇ ਪ੍ਰੇਅਰ ਵੀ ਕੀਤੀ ਹੈ ਤੇ ਕੈਂਡਲ ਜਲਾ ਕੇ ਸਾਡੀ ਸਾਰੀ ਟੀਮ ਨੇ ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਡੱਲੇਵਾਲ ਸਾਹਿਬ ਜਲਦੀ ਜਲਦੀ ਸਵਸਥ ਹੋਣ ਤੇ ਉਹਨਾਂ ਦੀ ਮੰਗਾਂ ਪੰਜਾਬ ਸਰਕਾਰ ਤੋਂ ਅਸੀਂ ਵੀ ਬੇਨਤੀ ਕਰਦੇ ਹਾਂ ਤੇ ਪੰਜਾਬ ਸੈਂਟਰ ਗਵਰਨਮੈਂਟ ਤੋਂ ਵੀ ਜਲਦੀ ਤੋਂ ਜਲਦੀ ਉਹਨਾਂ ਦਾ ਹੱਲ ਕੱਢਿਆ ਜਾਵੇ, ਜੋ ਕਿ ਅੱਜ ਮਰਨ ਦੇ ਬਿਲਕੁਲ ਬਹੁਤ ਕਰੀਬ ਪਹੁੰਚੇ ਹੋਏ ਨੇ। ਉਹ ਇਹ ਆਉਣ ਦਾ ਉਡੀਕ ਨਾ ਕਰੋ। ਇਸ ਕਰਕੇ ਮੈਂ ਚਾਹੁੰਦਾ, ਸਾਡੀ ਟੀਮ ਵੱਲੋਂ ਦਰਖਾਸਤ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਵੀ ਜਗਜੀਤ ਸਿੰਘ ਡੱਲੇਵਾਲ ਜੀ ਦੀ ਜੋ ਜਿਸ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੀ ਜਲਦੀ ਜਲਦੀ ਸੁਣਵਾਈ ਕੀਤੀ ਜਾਵੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।